ਪਾਣੀ ਦਾ ਤਾਂ ਇੰਤਜ਼ਾਮ ਕਰੋ ਯਾਰ।
ਫਾਇਰ ਵਾਲਿਆਂ ਦੀ ਗੱਡੀ ਇਹ ਨਹੀਂ ਉਹ ਯਾਰ।
ਦੋ ਬੁੜੀਆਂ, ਇੱਕ ਉਹ, ਦੋ ਜਣੇ, ਇੱਕ ਡਰਾਈਵਰ।
ਨਿਕਲੇ ਬੜੇ ਹਨਾ।
ਹੌਲੀ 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 ਹੌਲੀ। ਗੱਲ ਹੋਰ ਹੈ ਨਾ, ਧਾਰ ਵਿੱਚ ਤਾਜੀ ਸੀ ਨਾ।
ਸੜਕ ਤੇ ਜਾਂਦੀ ਕਾਰ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਦਾ ਗੋਲਾ ਬਣ ਗਈ। ਇਸੇ ਕਾਰ ਦੇ ਵਿੱਚ ਪੰਜ ਵਿਅਕਤੀ ਸਵਾਰ ਸਨ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਕਿੰਜ ਭਿਆਨਕ ਮੰਜ਼ਰ ਬਣਿਆ ਹੋਇਆ। ਨੈਸ਼ਨਲ Highway ਤੇ ਤੇਜ਼ ਰਫ਼ਤਾਰ ਦੇ ਨਾਲ ਡਸਟਰ ਕਾਰ ਆ ਰਹੀ ਸੀ, ਜੋ ਕਿ ਅੱਗ ਦਾ ਗੋਲਾ ਬਣ ਗਈ। ਨਜ਼ਦੀਕ ਪਿੰਡ ਗੁੜਥੜੀ ਵਿਖੇ ਇਹ ਘਟਨਾ ਵਾਪਰੀ। ਕਾਰ ਦੇ ਵਿੱਚੋਂ ਧੂੰਆਂ ਜਦੋਂ ਨਿਕਲਣ ਲੱਗਦਾ ਹੈ ਤਾਂ ਕਾਰ ਚਾਲਕ ਨੇ ਸੂਝ-ਬੂਝ ਦੇ ਨਾਲ ਕਾਰ ਦੀ ਸਪੀਡ ਸਲੋ ਕੀਤੀ, ਤਾਂ ਇਸ ਕਾਰ ਦੇ ਵਿੱਚ ਜੋ ਪੰਜ ਵਿਅਕਤੀ ਸਵਾਰ ਸਨ, ਜਿਨ੍ਹਾਂ ਦੇ ਵੱਲੋਂ ਤੁਰੰਤ ਤੇਜ਼ੀ ਦੇ ਨਾਲ ਬਾਹਰ ਨਿਕਲਿਆ ਗਿਆ। ਜਦੋਂ ਕਾਰ ਦੇ ਵਿੱਚ ਪੰਜ ਵਿਅਕਤੀ ਬਾਹਰ ਨਿਕਲੇ ਤਾਂ ਕਾਰ ਪੂਰੀ ਤਰ੍ਹਾਂ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੀ ਸੀ। ਜਾਨੀ ਨੁਕਸਾਨ ਹਾਲਾਂਕਿ ਹੋਣ ਤੋਂ ਬਚਾ ਰਿਹਾ। ਕਾਰ ਡੱਬਵਾਲੀ ਤੋਂ ਬਠਿੰਡਾ ਆ ਰਹੀ ਸੀ, ਜੋ ਰਾਹ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ।
ਪਾਣੀ ਦਾ ਤਾਂ ਇੰਤਜ਼ਾਮ ਕਰੋ ਯਾਰ।
ਫਾਇਰ ਵਾਲਿਆਂ ਦੀ ਗੱਡੀ ਇਹ ਨਹੀਂ ਉਹ ਯਾਰ।
ਦੋ ਬੁੜੀਆਂ, ਇੱਕ ਉਹ, ਦੋ ਜਣੇ, ਇੱਕ ਡਰਾਈਵਰ।
ਨਿਕਲੇ ਬੜੇ ਹਨਾ।
ਹੌਲੀ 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 ਹੌਲੀ। ਗੱਲ ਹੋਰ ਹੈ ਨਾ, ਧਾਰ ਵਿੱਚ ਤਾਜੀ ਸੀ ਨਾ।
ਸੜਕ ਤੇ ਜਾਂਦੀ ਕਾਰ ਮਿੰਟਾਂ ਸਕਿੰਟਾਂ ਦੇ ਵਿੱਚ ਅੱਗ ਦਾ ਗੋਲਾ ਬਣ ਗਈ। ਇਸੇ ਕਾਰ ਦੇ ਵਿੱਚ ਪੰਜ ਵਿਅਕਤੀ ਸਵਾਰ ਸਨ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੌਕੇ ਤੇ ਕਿੰਜ ਭਿਆਨਕ ਮੰਜ਼ਰ ਬਣਿਆ ਹੋਇਆ। ਨੈਸ਼ਨਲ Highway ਤੇ ਤੇਜ਼ ਰਫ਼ਤਾਰ ਦੇ ਨਾਲ ਡਸਟਰ ਕਾਰ ਆ ਰਹੀ ਸੀ, ਜੋ ਕਿ ਅੱਗ ਦਾ ਗੋਲਾ ਬਣ ਗਈ। ਨਜ਼ਦੀਕ ਪਿੰਡ ਗੁੜਥੜੀ ਵਿਖੇ ਇਹ ਘਟਨਾ ਵਾਪਰੀ। ਕਾਰ ਦੇ ਵਿੱਚੋਂ ਧੂੰਆਂ ਜਦੋਂ ਨਿਕਲਣ ਲੱਗਦਾ ਹੈ ਤਾਂ ਕਾਰ ਚਾਲਕ ਨੇ ਸੂਝ-ਬੂਝ ਦੇ ਨਾਲ ਕਾਰ ਦੀ ਸਪੀਡ ਸਲੋ ਕੀਤੀ, ਤਾਂ ਇਸ ਕਾਰ ਦੇ ਵਿੱਚ ਜੋ ਪੰਜ ਵਿਅਕਤੀ ਸਵਾਰ ਸਨ, ਜਿਨ੍ਹਾਂ ਦੇ ਵੱਲੋਂ ਤੁਰੰਤ ਤੇਜ਼ੀ ਦੇ ਨਾਲ ਬਾਹਰ ਨਿਕਲਿਆ ਗਿਆ। ਜਦੋਂ ਕਾਰ ਦੇ ਵਿੱਚ ਪੰਜ ਵਿਅਕਤੀ ਬਾਹਰ ਨਿਕਲੇ ਤਾਂ ਕਾਰ ਪੂਰੀ ਤਰ੍ਹਾਂ ਅੱਗ ਦੀ ਚਪੇਟ ਦੇ ਵਿੱਚ ਆ ਚੁੱਕੀ ਸੀ। ਜਾਨੀ ਨੁਕਸਾਨ ਹਾਲਾਂਕਿ ਹੋਣ ਤੋਂ ਬਚਾ ਰਿਹਾ। ਕਾਰ ਡੱਬਵਾਲੀ ਤੋਂ ਬਠਿੰਡਾ ਆ ਰਹੀ ਸੀ, ਜੋ ਰਾਹ ਦੇ ਵਿੱਚ ਭਿਆਨਕ ਹਾਦਸੇ ਦਾ ਸ਼ਿਕਾਰ ਹੋ ਗਈ।